ਮੁਕੇਰੀਆਂ ਗੁਲਜ਼ਾਰ ਢਾਬੇ ਦੇ ਨਜ਼ਦੀਕ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਪਰਵਾਸੀ ਕਿਸਾਨ ਪਰਿਵਾਰਾਂ ਦੇ ਕੁੱਲ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਤੂੜੀ ਅਤੇ ਲੱਕੜ ਦੇ ਬਣੇ ਮਕਾਨਾਂ ਵਿੱਚ ਪਿਆ ਸਾਰਾ ਸਾਮਾਨ ਅਤੇ ਨਕਦੀ ਸੜ ਕੇ ਸੁਆਹ ਹੋ ਗਈ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ। ਅੱਗ ਨੇ ਲੱਕੜਾਂ ਦੇ ਬਣੇ ਮਕਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਅੱਗ ਤੇਜ਼ੀ ਨਾਲ ਫੈਲ ਗਈ। ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਟੀਮ ਜਦੋਂ ਤੱਕ ਉੱਥੇ ਪਹੁੰਚੀ, ਉਦੋਂ ਤੱਕ ਅੱਗ ਵਿੱਚ ਸਭ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ। ਕੁੱਲ ਦੇ ਮਾਲਕ ਇਕਬਾਲ ਹੁਸੈਨ ਨੇ ਦੱਸਿਆ ਕਿ ਉਹ ਮੁਕੇਰੀਆਂ ਖਾਨਪੁਰ ਦੇ ਨਜ਼ਦੀਕ ਗੁਲਜ਼ਾਰ ਢਾਬੇ ਦੇ ਪਿੱਛੇ ਸਬਜ਼ੀ ਬੀਜਣ ਦਾ ਕੰਮ ਕਰਦੇ ਹਨ ਅਤੇ ਉਹ ਟੋਟਲ 24 ਕਿੱਲਿਆਂ ਦੇ ਵਿੱਚ ਸਬਜ਼ੀ ਬੀਜਦੇ ਹਨ। ਉਹ 4-5 ਸਾਲ ਤੋਂ ਇੱਥੇ ਰਹਿ ਰਹੇ ਹਨ। ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਦੋ ਪਰਿਵਾਰ ਰਹਿੰਦੇ ਹਨ, ਜੋ ਕਿ ਸਬਜ਼ੀ ਉਗਾਉਣ ਦਾ ਅਤੇ ਵੇਚਣ ਦਾ ਕੰਮ ਕਰਦੇ ਹਨ। ਦੁਪਹਿਰ ਦੇ ਸਮੇਂ ਸਬਜ਼ੀ ਤੋੜਨ ਗਏ ਸਨ ਅਤੇ ਉਹਨਾਂ ਦਾ ਇੱਕ ਬੇਟਾ ਜੋ ਕਿ ਬਿਮਾਰ ਹੈ, ਉਹ ਝੁੱਗੀ ਵਿੱਚ ਆਰਾਮ ਕਰ ਰਿਹਾ ਸੀ। ਅਚਾਨਕ ਹੀ ਉਹਨਾਂ ਨੇ ਦੇਖਿਆ ਕਿ ਉਹਨਾਂ ਦੀਆਂ ਝੁੱਗੀਆਂ ਨੂੰ ਅੱਗ ਲੱਗ ਗਈ ਹੈ ਅਤੇ ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਨਾ ਬੁਝੀ ਅਤੇ ਦੇਖਦੇ ਹੀ ਦੇਖਦੇ ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਝੁੱਗੀਆਂ ਅਤੇ ਉਹਨਾਂ ਦਾ ਸਾਰਾ ਸਾਮਾਨ ਸੜ ਕੇ ਸੁਆਹ ਹੋ ਗਿਆ। ਉਹਨਾਂ ਨੇ ਠੇਕਾ ਦੇਣ ਲਈ 2 ਲੱਖ ਰੁਪਏ ਰੱਖਿਆ ਹੋਇਆ ਸੀ, ਜੋ ਕਿ ਅੱਧ ਸੜੇ ਵਰਗੇ ਨੋਟ ਹੋ ਚੁੱਕੇ ਹਨ, ਜਿਸ ਦੀ ਉਹਨਾਂ ਨੇ ਸਰਕਾਰ ਤੋਂ ਬਦਲਣ ਦੀ ਮੰਗ ਕੀਤੀ ਹੈ। ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਦਾ ਟੋਟਲ 7 ਤੋਂ 8 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ।
ਨਾਮ ਹੈ ਜੀ ਤੁਹਾਡਾ?
ਇਕਬਾਲ ਹੁਸੈਨ।
ਤੇ ਕਿਹੜੀ ਜਗ੍ਹਾ ਜੀ ਇਹ?
ਆ ਖਾ ਗੁਲਜ਼ਾਰ ਢਾਬੇ ਦੇ ਪਿੱਛੇ।
ਲੇਕਿਨ ਕੀ ਕੰਮ ਕਰਦੇ ਸੀ?
ਸਬਜ਼ੀ ਦਾ ਕੰਮ।
ਕੀ ਗੱਲਬਾਤ ਬੜੀ ਦੁਖਦਾਈ?
ਪਤਾ ਨਹੀਂ ਲੱਗਿਆ, ਅੱਗ ਲੱਗੀ, ਸਾਰਾ ਸਮਾਨ ਜਲ ਗਿਆ। 7-8 ਲੱਖ ਦਾ ਨੁਕਸਾਨ ਹੈ।
ਅੱਛਾ ਜੀ, ਪਤਾ ਲੱਗਾ ਕਾਰਨ ਕੀ ਗੱਲਬਾਤ ਹੋਈ?
ਹਾਂ, ਕੋਈ ਪਤਾ ਨਹੀਂ ਲੱਗਿਆ ਅੱਗ ਕਿੱਥੋਂ ਪਈ, ਕਿੱਥੋਂ ਨਹੀਂ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਾਨੂੰ ਤਾਂ ਬੜੀ ਇੱਥੇ ਤਾਂ ਹੋ ਗਏ 3-4 ਸਾਲ, ਅੱਜ ਉੱਦਾਂ 45 ਸਾਲ ਹੋ ਗਏ ਇਸ ਇਲਾਕੇ 'ਚ।
ਪਰਿਵਾਰ ਵਿੱਚ ਕੌਣ ਕੌਣ ਮੌਜੂਦ ਹੈ ਜੀ ਤੁਹਾਡੇ?
ਮੇਰੇ ਦੋ ਬੱਚੇ ਹੈ, ਇੱਕ ਸਾਡੀ ਕਰਦੀ ਹੈ, ਇੱਕ ਮੈਂ ਹੈ। ਬਹੂ ਰਾਣੀ ਗਈ ਹੋਈ ਹੈ ਪੇਕੇ।
ਅੱਛਾ ਜੀ।
ਹਾਂ, ਔਰ ਸਾਡੇ ਸਾਂਢੂ ਦੇ ਬੱਚੇ ਹੈ।
ਹਾਂ, ਕਿੰਨੇ ਪਰਿਵਾਰ ਕਿੰਨੇ ਰਹਿੰਦੇ ਸੀ ਇੱਥੇ?
ਦੋ ਪਰਿਵਾਰ।
ਦੋ ਪਰਿਵਾਰ ਰਹਿੰਦੇ ਸੀ।
ਹਾਂ ਜੀ, ਬੱਚਾ ਕੱਚ ਕਰਨੀ ਹੈ। ਹਾਂ ਜੀ।
ਠੀਕ ਹੈ, ਤੇ ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਹਾਂਜੀ, ਕੀ ਮੰਗ ਕਰਦੇ ਤੁਸੀਂ?
ਯਾਰ ਜੀ ਕਹਿੰਦੇ ਸਾਡੀ ਮਦਦ ਹੋਣੀ ਚਾਹੀਦੀ ਗਰੀਬ ਬੰਦੇ ਦੀ, ਹੋਰ ਕੀ।
ਠੀਕ।
ਅਸੀਂ ਠੇਕੇ ਵਾਸਤੇ ਪੈਰ ਰੱਖੇ, ਉਹ ਵੀ ਸੜ ਗਏ ਸਾਰੇ ਆ।
ਠੇਕੇ ਤੇ ਜ਼ਮੀਨ ਲੈ ਕੇ ਕੰਮ ਕਰ?
ਹਾਂ ਜੀ, ਠੇਕੇ ਤੇ ਜ਼ਮੀਨ।
ਕਿੰਨੀ ਟੋਟਲ ਜ਼ਮੀਨ ਜਿਹੜੀ ਠੇਕੇ ਤੇ ਤੁਸੀਂ?
ਮੇਰੇ ਕੋਲ 24 ਕਿੱਲੇ ਆ ਬਾਈ।
ਅੱਛਾ ਜੀ।
ਹਾਂ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ ਗੱਲ ਕਰੀਏ?
7-8 ਲੱਖ ਰੁਪਏ ਦਾ ਨੁਕਸਾਨ ਹੈ।
ਵਿੱਚ ਜਿਹੜਾ ਘਰ ਵੀ ਸਾਰਾ ਲੋ ਹੋ ਗਿਆ ਜੀ।
ਸਭ ਸਭ ਸਾਡੀ ਮਦਦ ਹੋਣੀ ਚਾਹੀਦੀ ਯਾਰ।
ਓਕੇ।
ਕੀ ਨਾਮ ਹੈ ਜੀ ਤੁਹਾਡਾ ਇੱਥੇ?
ਮੰਗਲ ਸਿੰਘ ਜੀ, ਆਪਣਾ ਦਸੂਹਾ ਫਾਇਰ ਬ੍ਰਿਗੇਡ ਤੋਂ ਹੈ। ਸਾਨੂੰ ਜਿੱਦਾਂ ਅੱਗ ਦਾ ਪਤਾ ਲੱਗਾ, ਆਪਾਂ ਅੱਗ ਮੌਕੇ ਤੇ ਪਹੁੰਚ ਗਏ। ਸਾਡੀ ਗੱਡੀਆਂ ਲੱਗੀਆਂ, ਆਪਾਂ ਪਾਣੀ ਮਾਰਦੀਆਂ ਪਈਆਂ ਨੇ ਤੇ ਆਪਾਂ ਦੇਖੋ ਜਿੰਨਾ, ਪਰ ਅੱਗ ਦਾ ਕਾਰਨ ਨਹੀਂ ਹਲੇ ਸਾਨੂੰ ਪਤਾ ਲੱਗਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਦਾ?
ਨੁਕਸਾਨ ਹਲੇ ਕਾਫੀ ਹੋ ਗਿਆ, ਗੱਡੇ ਦੇ ਬੁਝਾਉਂਦੇ ਪਏ ਆ ਜੀ, ਦੇਖੋ ਪਤਾ ਲੱਗਦਾ ਹੈ।
ਕਿੰਨੀਆਂ ਗੱਡੀਆਂ ਆ ਗਈਆਂ ਜੀ ਪਾਣੀ?
ਦੋ ਆ ਗਈਆਂ ਜੀ, ਬਾਕੀ ਆਂਦੀਆਂ ਪਈਆਂ ਜੀ, ਇੱਕ ਗੱਡੀ ਹੋਰ ਆਂਦੀ ਪਈ ਹੈ। ਹਾਂਜੀ।
ਇਹ ਸਰ ਇਦਾਂ, ਅਸੀਂ ਸੜਕ ਸੁਰੱਖਿਆ ਫੋਰਸ ਦੇ ਜਵਾਨ ਪੇਪਰ ਮਿਲ ਲਾਗੇ ਖਲੋਤੇ ਸੀ। ਸਾਨੂੰ ਰਾਹਗੀਰ ਤੋਂ ਫੋਨ ਗਿਆ ਵੀ ਉੱਥੇ ਨਾ ਗੁਲਜ਼ਾਰ ਢਾਬੇ ਦੇ ਮਗਰਲੇ ਬੰਨੇ ਝੁੱਗੀਆਂ ਨੂੰ ਅੱਗ ਲੱਗੀ ਹੈ। ਜਿੱਦਾਂ ਹੀ ਅਸੀਂ ਪਹੁੰਚੇ ਹਾਂ, ਆਉਂਦਿਆਂ ਨੂੰ ਅੱਗ ਬਹੁਤ ਜ਼ੋਰਾਂ ਤੇ ਸੀ, ਸੜ ਗਿਆ ਸੀ ਸਮਾਨ ਇਹਨਾਂ ਵਿਚਾਰਿਆਂ ਦਾ। ਪਰ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ ਇਹਨਾਂ ਦਾ। ਜੋ ਦਾਣਾ ਪੱਕਾ ਸੀ, ਜੋ ਬਿਸਤਰਾ ਸੀ ਇਹਨਾਂ ਦਾ, ਸਾਰਾ ਸੜ ਕੇ ਸੁਆਹ ਹੋ ਚੁੱਕਾ ਹੈ। ਗੱਲ ਇਹ ਆ ਵੀ ਪ੍ਰਸ਼ਾਸਨ ਨੇ ਮੁਕੇਰੀਆਂ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੈਗੀਆਂ, ਪਰ ਡਰਾਈਵਰ ਨਹੀਂ ਉਹਨਾਂ ਤੇ ਹੈਗੇ। ਇਹ ਜਿਹੜੀਆਂ ਗੱਡੀਆਂ ਦਸੂਹੋਂ ਆਈਆਂ, ਦਸੂਹੇ ਜਿੰਨਾ ਚਿਰ ਉਹਨਾਂ ਨੂੰ ਆਉਣ ਨੂੰ ਲੱਗਿਆ, ਓਨਾ ਚਿਰ ਨੂੰ ਇੱਥੇ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਹੈ।
ਤੇ ਕਿੰਨੇ ਕੁ ਲੱਗਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਇਹਨਾਂ ਵਿਚਾਰਿਆਂ ਦਾ। ਜਿੰਨੀਆਂ ਪੰਜ ਛੇ ਝੁੱਗੀਆਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ, ਦਾਣਾ ਪੱਕਾ ਨਹੀਂ ਬਚਿਆ ਇਹਨਾਂ ਵਿਚਾਰਿਆਂ ਦਾ।
ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗਾ?
ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਇਹਨਾਂ ਦਾ ਪਤਾ ਲੱਗਾ ਜੀ। ਆਲੇ ਦੁਆਲੇ ਦੇ ਵੈਸੇ ਸਬਜ਼ੀ ਹੈ ਸਾਰੀ, ਕੋਈ ਬਿਜਲੀ ਸ਼ਾਰਟ ਸਰਕਟ ਵੀ ਨਹੀਂ ਹੋਇਆ ਇਦਾਂ ਦਾ, ਬੱਤੀ ਵੀ ਨਹੀਂ ਕਿਤੇ। ਪਰ ਨਿਆਣੇ ਸਨ ਇਹਨਾਂ ਦੇ ਵਿੱਚ ਨਿੱਕੇ ਨਿੱਕੇ, ਜਿਹੜੇ ਆਪ ਤੇ ਬਾਹਰ ਕਿਤੇ ਗਏ ਸਨ। ਪਰ ਜੋ ਨੁਕਸਾਨ ਬਹੁਤ ਹੋਣ ਕਰਕੇ ਸਾਰਾ ਮਤਲਬ ਕਿ ਝੁੱਗੀਆਂ ਸੜ ਕੇ ਸੁਆਹ ਹੋ ਚੁੱਕੀਆਂ, ਦਾਣਾ ਪੱਕਾ ਕੀ A to Z ਸਮਾਨ ਸੜ ਗਿਆ ਜੀ ਇਹਨਾਂ ਦਾ।
ਕਿੰਨੇ ਪਰਿਵਾਰ ਰਹਿੰਦੇ ਜੀ ਗੱਲ ਕਰੀਏ ਇੱਥੇ?
ਇਹ ਘੱਟ ਤੋਂ ਘੱਟ ਵੀ ਮੈਂ ਪੰਜ ਛੇ ਪਰਿਵਾਰ ਹੋਣੇ ਆ ਜੀ ਇੱਥੇ।